ਜਦੋਂ ਅਕਾਲੀਆਂ ਦਾ ਤਾਂ ਚਿਹਰਾ ਵੈਸੇ ਨੰਗਾ ਹੋ ਗਿਆ ਹਨਾ।
ਹਾਂ, ਇਹ ਤਾਂ ਗੱਲ ਹੈਗੀ ਹੈ ਬਈ।
ਜਿਵੇਂ ਹੁਣ ਇਹਨਾਂ ਨੇ ਅੰਮ੍ਰਿਤਪਾਲ ਦੇ ਟਿੱਪਣੀ ਕਰਤੀ ਹੈ ਤਾਂ ਇਹ ਭੈਣ ਦੇ ਯਾਰ ਬਾਦਲ ਦੇ ਹੀ ਆ ਪਿੱਠੂ ਤਾਂ, ਕੋਈ ਹੋਰ ਤਾਂ ਨਹੀਂ।
ਕਰਤੀ, ਸਹੀ ਗੱਲ। ਹਾਂ ਹਾਂ।
ਇੱਕ ਪਾਸਿਓਂ ਤਾਂ ਜਾਣੀ ਕਿ ਇਹਨਾਂ ਦਾ ਚਿਹਰਾ ਇਹ ਨੰਗਾ ਹੋ ਗਿਆ, ਜਿੰਨਾ ਨੇ ਪੰਜਾਬ ਦਾ ਘਾਣ ਕੀਤਾ।
ਹਾਂਜੀ। ਘਾਣ, ਸਹੀ ਗੱਲ ਹੈ।
ਹੁਣ ਨਸ਼ਾ ਇਹਨਾਂ ਦੇ ਹੁੰਦਿਆਂ ਕਿੰਨਾ ਸੀਗਾ, ਸੀਸੀਆਂ ਕੈਰੀਆਂ ਆਮ ਮਿਲਦੀਆਂ ਸੀ, ਜਿਵੇਂ ਭੈਣ ਦੀਆਂ ਆਪਣੇ ਹਨਾ ਖੰਡ ਮਿਲਦੀ ਹੁੰਦੀ ਖੰਡ 'ਚ, ਉਵੇਂ ਦੁਕਾਨਾਂ ਤੋਂ ਸੀਸੀਆਂ ਮਿਲਦੀਆਂ ਸੀ।
ਹੂੰ। ਹਾਂ, ਸਹੀ ਗੱਲ ਹੈ। ਹਾਂ
ਆਪਾਂ ਹੁਣ ਉਹ ਟਾਈਮ 'ਚ ਡੋਡੇ ਲਿਆਉਂਦੇ ਰਹੇ, ਆਪਣੇ ਬਜ਼ੁਰਗ ਵੀ ਲਿਆਉਂਦੇ ਰਹੇ, ਆਪਣੇ ਪਿੰਡ ਦੇ ਕਿੰਨੇ ਜਾਂਦੇ ਕਿੱਲੋ 2-2 ਕਿੱਲੋ ਲੈਣ।
ਹਾਂ।
ਉਹ ਦੇਖ ਲਾ ਰਾਜਸਥਾਨ ਡੱਬਵਾਲੀ ਨੂੰ ਜਦੋਂ ਆਉਂਦੇ ਸੀ, ਬਠਿੰਡੇ ਨਹੀਂ ਬੱਸ ਉਤਰਨ ਦਿੰਦੇ ਸੀ, ਉਹਦੀ ਬਠਿੰਡੇ ਵਾਲੇ ਲਾਹ ਲੈਂਦੇ ਸੀਗੇ।
ਸਹੀ ਗੱਲ ਆ। ਲਾ ਲੈਂਦੇ ਸੀ ਪੁਲਿਸ ਵਾਲੇ, ਹਾਂ।
ਉਹ ਲਾਉਣ ਦਾ ਚੱਕਰ ਕੀ ਸੀ? ਇਹਨਾਂ ਨੇ ਬਾਦਲ ਕਹਿੰਦੇ ਬੰਦ ਕਰਨੀ ਸੀਗੀ, ਇਹ ਹਿੱਸੇ ਪਾਉਂਦੇ ਸੀ, ਉਹਨਾਂ ਨੇ ਨਹੀਂ ਪਵਾਏ।
ਚੱਕਰ ਕੀ ਸੀ? ਕਰਨੀ ਸੀ, ਸਹੀ ਗੱਲ।
ਮੈਂ ਕਹਿੰਦਾ ਜਿੰਨਾ ਘਾਣ ਕੀਤਾ ਬਾਦਲ ਕਿਆਂ ਨੇ ਕੀਤਾ ਨਸ਼ੇ ਦਾ, ਜਵਾਨੀ ਦਾ।
ਹਾਂ। ਸਹੀ ਗੱਲ ਹੈ।
ਜੇ ਇਹ ਚਾਹੁੰਦੇ ਉੱਥੋਂ 2-2 ਕਿੱਲੋ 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 ਡੋਡੇ ਲਈ ਆਉਂਦੇ, ਚਿੱਟੇ ਲਈ ਬਾਈ ਕਿਸੇ ਨੇ ਲੱਗਣਾ ਹੀ ਨਹੀਂ ਸੀਗਾ।
ਹਾਂ, ਕਿਲੋ ਲੱਗਣਾ ਹੀ ਨਹੀਂ ਸੀਗਾ।
ਫਿਰ ਇਹਨਾਂ ਨੇ ਹੌਲੀ ਹੌਲੀ 5-6 ਨੂੰ ਕਰਤਾ, ਕਿਹੜਾ ਖਾਊ ਮਾੜਾ ਬੰਦਾ, ਉਹ ਵੀ ਹੁਣ ਫੀਲਡ ਥੋੜ੍ਹੀ ਖਾਊਗਾ।
ਹੂੰ। ਨਾ ਨਾ। ਸਹੀ ਹੈ।
ਤੇ ਉਹੀ ਗੱਲ ਆ ਯਾਰ, ਇਹ ਬੰਦਿਆਂ ਨੇ ਦੇਖ ਲੈਣਾ ਪੰਜਾਬ ਦੀ ਜਵਾਨੀ ਨੂੰ ਕਿੰਨਾ ਘਾਣ ਲਾਇਆ, ਸਿਰਫ ਵੋਟ ਆਪਣੀ ਕੁਰਸੀਆਂ ਦੀ ਖਾਤਰ, ਕੁਰਸੀ ਦੀ ਖਾਤਰ ਇਹਨਾਂ ਨੇ ਘਾਣ ਕੀਤਾ।
ਹਾਂਜੀ। ਕੁਰਸੀਆਂ ਦੀ ਖਾਤਰ ਹੀ, ਸਹੀ ਗੱਲ। ਕੁਰਸੀ ਦੀ ਖਾਤਰ ਹੀ।
ਬੰਦੀ ਸਿੰਘਾਂ ਦਾ ਮਸਲੇ ਦੀ ਨਹੀਂ ਬੋਲੇ।
ਨਾ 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 ਨਾ, ਹਾਂ।
ਪਹਿਲਾਂ ਦੇ ਲਾ ਆਪਾਂ ਕਹਿੰਦੇ ਹੁੰਦੇ ਸੀ, ਵੀਡੀਓ ਪਾਈ ਸੀ ਯਾਰ ਤੁਸੀਂ ਬੰਦੀ ਸਿੰਘਾਂ ਦੇ ਮਸਲਿਆਂ ਦੇ ਬਾਦਲ ਕੇ ਆਉਂਦੇ ਆ ਹਨਾ, ਤੁਸੀਂ ਨਾ ਕਿਹਾ ਕਰੋ, ਚੱਲ ਚੰਗੀ ਗੱਲ ਆ।
ਹਾਂ। ਚੰਗੀ ਗੱਲ ਹੈ।
ਜਿਹੜਾ ਇਹਨਾਂ ਨੇ ਆਹ ਬਿਆਨ ਦਿੱਤਾ ਕਿੰਤੂ ਪਰੰਤੂ ਕਰਕੇ ਅੰਮ੍ਰਿਤਪਾਲ ਦੇ, ਹੁਣ ਤਾਂ ਇਹਨਾਂ ਦਾ ਚਿਹਰਾ ਨੰਗਾ ਹੋ ਗਿਆ।
ਹਾਂ, ਖਿਲਾਫ ਨੰਗਾ ਹੀ ਹੋ ਗਿਆ, ਸਹੀ ਗੱਲ।
ਹੁਣ ਤਾਂ ਲੋਕਾਂ ਨੂੰ ਚਾਹੀਦਾ ਇਹਨਾਂ ਦੇ ਜੁੱਤੀਆਂ ਮਾਰਨ ਜੇ ਵੋਟਾਂ ਮੰਗਣ ਆਉਣ।
ਹਾਂ।
ਜਿੰਨਾ ਘਾਣ ਕੀਤਾ ਜਵਾਨੀ ਤੇ ਮੈਂ ਕਹਿੰਦਾ ਬਾਦਲ ਕਿਆਂ ਨੇ ਕੀਤਾ, ਉਹਨਾਂ ਕੀਤਾ ਨਹੀਂ।
ਸਹੀ ਗੱਲ। ਹਾਂ।
ਲੁੱਟ ਕੇ ਖਾ ਗਏ ਬਾਈ ਇਹ ਪੰਜਾਬ ਨੂੰ, ਕਾਂਗਰਸ ਹੋਈ, ਇਹ ਹੋਈ, ਤਾਂ ਪਾਰਟੀ ਲੋਕਾਂ ਨੇ ਬਣਾਈ ਸੀਗੀ।
ਜਿਨ ਪੰਜਾਬ ਨੂੰ ਕਾਂਗਰਸ ਹੋਈ, ਸਹੀ ਗੱਲ। ਹਾਂ, ਸਹੀ ਗੱਲ ਹੈ।
ਮੈਂ ਕਹਿੰਦਾ ਜਿੰਨੇ ਵੀ ਅਕਾਲੀ ਹੈਗੇ ਆ ਨਾ, ਲੋਕ ਹੁਣ ਮੂੰਹ ਨਾ ਲਾਉਣ। ਹੁਣ ਸਿਮਰਨਜੀਤ ਮਾਨ ਆ, ਇਹ ਇਕੱਲਾ ਬੰਦਾ ਨਾ ਵਿਕਿਆ ਨਾ ਝੁਕਿਆ, ਇਹਦਾ ਬੰਦਾ ਕੈਂਡੀਡੇਟ ਸੀਗਾ, ਉਹ ਤੋਂ ਖਡੂਰ ਸਾਹਿਬ ਤੋਂ ਇਹਨੇ ਆਪਦਾ ਪਿੱਛੇ ਹਟਾ ਲਿਆ।
ਲਾਉਣਾ, ਸਹੀ ਗੱਲ। ਹਾਂਜੀ। ਨਾ, ਹਾਂ, ਇਹ ਝੁਕਿਆ, ਸਹੀ ਗੱਲ ਹੈ। ਹਾਂਜੀ।
ਇਹੋ ਜਿਹੇ ਬੰਦਿਆਂ ਦੀ ਲੋੜ ਆ। ਹੁਣ ਅੰਮ੍ਰਿਤਪਾਲ, ਹੁਣ ਆਪਾਂ ਤੇਰਾ ਸਾਫੇ ਬੰਨ੍ਹਦੇ ਸੀਗੇ, ਕਿੰਨੇ ਲੋਕ ਆਪਣੇ ਪਿੰਡ ਦੇ ਮੁੰਡੇ ਜੁੜ ਗਏ ਸੀ।
ਲੋੜ ਆ, ਸਹੀ। ਹਾਂ। ਜੁੜ ਗਏ, ਸਹੀ ਗੱਲ।
ਅੰਮ੍ਰਿਤਪਾਲ ਜੇਲ੍ਹ 'ਚ ਕਰਤਾ, ਲੋਕ ਅੱਧੇ ਮੁੰਡੇ ਫੇਰ ਨਸ਼ਿਆਂ ਤੇ ਲੱਗ ਗਏ।
ਬਹੁਤ, ਹਾਂ। ਅੱਧੇ ਪਾੜਤੇ, ਹਾਂ, ਵਾਹ ਹਾਂ ਵੀ ਇਹਦੇ ਮਗਰ ਨਾ ਲੱਗਣ।
ਇਹ ਗੱਲ ਤੋਂ ਮੰਨਣੀ ਪਊ ਹਨਾ।
ਕੁਛ ਜੇਲ੍ਹਾਂ 'ਚ ਨੱਕੇ ਵੀ ਫਸਾਤੇ ਇਹਨਾਂ ਨੇ ਬਈ, ਹਨਾ।
ਕਿੱਥੇ ਹਾਂ ਫਸਾਤੇ। ਮੈਂ ਕਹਿੰਦਾ ਜਿਹੜਾ ਬੰਦਾ ਯਾਰ ਹਨਾ ਰਾਜ ਦੀ ਗੱਲ ਕਰਦਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਉਹਨੂੰ ਤਾਂ ਇਹ ਭੈਣ ਦੇ ਯਾਰ ਬੋਲਣ ਨਹੀਂ ਦਿੰਦੇ।
ਗੱਲ ਕਰਦਾ ਪੰਜਾਬ ਦੇ ਮੁੱਦਿਆਂ ਦੀ, ਹਾਂਜੀ। ਨਾ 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 ਨਾ।
ਹੁਣ ਇਹਨਾਂ ਦੇ ਬਿਆਨ ਆਏ ਮਜੀਠੀਆ ਦੇ, ਇਹਨਾਂ ਨੇ ਅੰਦਰ ਕਰਾਇਆ।
ਹਾਂਜੀ।
ਇਹ ਪਾਰਟੀਆਂ ਨੇ, ਕਾਂਗਰਸ ਨੇ, ਅਕਾਲੀਆਂ ਨੇ ਕਹਿ ਕਹਿ ਕੇ ਪੰਪ ਦੇ ਦੇ ਕੇ ਅੰਮ੍ਰਿਤਪਾਲ ਦੇ NSA ਲਵਾਉਣ ਵਾਲੇ ਇਹ ਆ।
ਹਾਂ ਹਾਂ। ਪਾਰਟੀਆਂ ਇਹ ਆ, ਸਹੀ ਗੱਲ ਆ।
ਹੁਣ ਲੋਕਾਂ ਨੂੰ ਆਪਾਂ ਤਾਂ ਇਹੀ ਕਹਿੰਦੇ ਆ ਬਈ ਜਾਗ ਪਓ, ਤੁਹਾਡੇ ਕੋਲ ਵੇਲਾ 5 ਸਾਲ ਬਹੁਤ ਹੁੰਦੇ ਆ, 5 ਦਿਨ ਵੀ ਕੱਢਣੇ ਔਖੇ ਆ।
ਹਾਂ, ਜਾਗੋ, ਸਹੀ। ਬਹੁਤ ਹੁੰਦੇ ਆ, ਔਖੇ ਆ, ਸਹੀ ਗੱਲ ਆ।
ਤੇ ਜੇ ਤੁਸੀਂ ਹੁਣ ਨੱਥ ਨਾ,
ਉਹ ਆਪਣੇ ਹੱਕਾਂ ਖਾਤਰ ਹੀ।
ਮੈਂ ਤੁਹਾਨੂੰ ਦੱਸਦਾ, ਜੇ ਲੋਕ ਹੁਣ ਨੱਥ ਨਾ ਨਾ ਪਾਉਣਗੇ ਬਾਈ, ਇਹ ਲੀਡਰ ਨਾ ਫਿਰ ਆਈਂ ਆਪਣੇ ਤੇ ਗੁੰਡਾਗਰਦੀ, ਨਸ਼ਾਖੋਰੀ ਆਈਂ ਕਰਨਗੇ।
ਹਾਂਜੀ। ਹਾਂ। ਹਾਂ, ਝੂਠੇ।
ਜੇ ਤੁਸੀਂ ਮੂੰਹ ਤੋੜਵਾਂ ਜਵਾਬ ਨਾ ਨਾ ਦਿੱਤਾ ਐਤਕੀ, ਅੰਮ੍ਰਿਤਪਾਲ ਨੂੰ ਨਾ ਜਿਤਾਇਆ, ਇਹਨਾਂ ਦੇ ਕੈਂਡੀਡੇਟ ਨਾ ਜਿਤਾਏ, ਜਿਵੇਂ ਸਿਮਰਨਜੀਤ ਮਾਨ ਆ, ਇੱਕ ਕਮਲਜੀਤ ਬਰਾੜ ਆ, ਇਹ ਵੀ ਸੰਤ ਭਿੰਡਰਾਂ ਦੀ ਸੋਚ 'ਤੇ ਚੱਲਦਾ।
ਹਾਂ ਹਾਂ,
ਮੈਂ ਕਹਿੰਦਾ ਇਹ ਮੁੰਡਾ ਵੀ ਹੱਕ ਸੱਚ ਦੀ ਆਵਾਜ਼ 'ਤੇ ਖੜ੍ਹਦਾ। ਇਹ ਬੰਦਿਆਂ ਦੀ ਲੋੜ ਆ ਜਿਹੜੇ ਗਰੀਬ ਦੇ ਤਗੜੇ ਦੇ ਹੱਕ ਨੂੰ ਆ।
ਲੋੜ, ਹਾਂ
ਇਹੋ ਜਿਹੇ ਬੰਦੇ ਖੜ੍ਹਦੇ ਆ ਗਰੀਬ ਦੇ ਵੀ ਤਗੜੇ ਦੇ ਹੱਕ ਦੇ। ਨਹੀਂ ਜਿਹੜੇ ਇਹ ਲੀਡਰਾਂ ਇਹ ਤਾਂ ਕਰਦੇ ਸਿਆਸਤਾਂ, ਪਰ ਜਿੱਥੇ ਇਹ ਬੰਦੇ ਅੜ ਜਾਂਦੇ ਨਾ, ਮੈਂ ਕਹਿੰਦਾ ਜਿਹੜਾ ਬੰਦਾ ਸੱਚ ਦੀ ਗੱਲ ਕਰਦਾ ਪਾਰਟੀਆਂ 'ਚੋਂ ਕੱਢਦੇ ਉਹਨੂੰ ਆ।
ਹਾਂ, ਸਿਆਸਤ ਕੱਢਦੇ ਹੀ ਉਹਨੂੰ, ਸਹੀ ਗੱਲ ਹੈ।
ਕਮਲਜੀਤ ਨੂੰ ਕੱਢੇ ਹੀ ਆ, ਇਹ ਸੰਤ ਭਿੰਡਰਾਂ ਦੀ ਸੋਚ 'ਤੇ ਚੱਲਦਾ।
ਹਾਂਜੀ ਹਾਂ, ਇਹ ਤਾਂ ਚੱਲਦਾ, ਸਹੀ ਗੱਲ ਹੈ।
ਇਹਨੇ ਇਹ ਨਹੀਂ ਦੇਖਣਾ ਜਾਂ ਬੰਦਾ ਗਰੀਬ ਆ ਜਾਂ ਮਾੜਾ ਜਾਂ ਹੈ ਨਾ ਕੋਈ ਵੀ ਆ, ਬਿਹਾਰ ਦਾ ਕੋਈ, ਯੂਪੀ ਦਾ ਕੋਈ ਵੀ ਆ, ਇਹ ਬੰਦੇ ਨੇ ਅੜ ਜਾਣਾ ਜਿਹਦੇ ਬੰਦੇ ਨਾਲ ਧੱਕਾ ਹੁੰਦਾ।
ਗਰੀਬ ਆ, ਮਾੜਾ, ਹਾਂ ਹਾਂ ਹਾਂ,
ਇਹ ਬੰਦੇ ਚੱਲਦੇ ਆ ਸੰਤ ਭਿੰਡਰਾਂ ਵਾਲੇ ਦੀ ਸੋਚ 'ਤੇ।
ਹਾਂਜੀ, ਸੋਚ ਤੇ,
ਮੈਂ ਕਹਿੰਦਾ ਇਹੋ ਜਿਹੇ ਬੰਦਿਆਂ ਦੀ ਜੇ ਲੋਕਾਂ ਨੇ ਪਛਾਣ ਕਰ ਲਈ, ਪੰਜਾਬ ਆਪਣਾ ਬਾਈ, ਮੈਂ ਤਾਂ ਇਹੀ ਗੱਲ ਕਹਿਣਾ, ਨਸ਼ੇ ਤੋਂ ਮੁਕਤ ਹੋ ਗਿਆ ਨਾ, ਸਮਝ ਲਾ ਆਪਣਾ ਪੰਜਾਬ ਬਚ ਗਿਆ।
ਹਾਂਜੀ, ਤਰੱਕੀ ਮੁਕਤ ਹੋ ਗਿਆ ਤਾਂ ਤਰੱਕੀ 'ਚ ਹਾਂ ਹੋ ਗਿਆ, ਸਹੀ ਬੇਨਤੀ ਹੈ, ਸਹੀ ਹਾਂਜੀ,
ਹੁਣ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ ਬਾਈ, ਤੁਸੀਂ ਸਾਥ ਦਿਓ ਆਪਣੇ ਅੰਮ੍ਰਿਤਪਾਲ ਦਾ, ਸਿਮਰਨਜੀਤ ਮਾਨ ਦਾ, ਇਹਨਾਂ ਦੇ ਵੱਧ ਤੋਂ ਵੱਧ ਕੈਂਡੀਡੇਟ ਜਿਤਾਓ, ਜੋ ਇਹਨਾਂ ਨੂੰ ਅਕਲ ਆ ਜੇ ਗਾਂਹ ਨੂੰ ਫਿਰ ਨਾ ਇਹ ਬੋਲਣ ਲੱਗੇ ਆਪਣੇ ਦੇਖਿਆ ਕਰਨਗੇ।
ਮਾਨ ਜਿਤਾਓ, ਸਹੀ, ਹਾਂ,
ਜਿਹੜਾ ਇਹਨਾਂ ਨੇ ਨਿੱਘ ਮਾਨੇ ਆ ਇੰਨੇ ਚਿਰਾਂ ਤੋਂ, ਤੇ ਤੁਸੀਂ ਹੁਣ ਤੁਹਾਡੇ ਕੋਲੇ ਮੌਕਾ ਬਾਈ ਬਣ ਕੇ ਮੁੜ ਕੇ ਨਾ ਕਿਹਾ ਕਰੋ ਆਹ ਗੱਦਾਰ ਆ ਜਾਂ ਐਂ ਆ। ਇਹਨਾਂ ਨੂੰ ਸਭ ਕੁ ਤਾਂ ਹੀ ਆਪਣਾ ਆਊਗਾ ਜੇ ਤੁਸੀਂ ਹੁਣ ਇਹਨਾਂ ਦੇ ਕੈਂਡੀਡੇਟ ਜਿਤਾਓਗੇ, ਫੇਰ ਕਿਤੇ ਹੱਕ ਸੱਚ ਦੀ ਆਵਾਜ਼ 'ਤੇ ਖੜਨਗੇ। ਤੁਸੀਂ ਬਾਈ ਇੱਕ ਵੋਟ ਦਾ ਇਸਤੇਮਾਲ ਕਰਦੇ ਹੋ, ਪਤਾ ਕਿੰਨਾ ਔਖਾ, ਮੁੜ ਕੇ 5 ਸਾਲ ਆਪਾਂ ਕੰਧਾਂ 'ਚ ਵੱਜਦੇ ਰਹਿੰਦੇ ਹਾਂ। ਮੇਰੇ ਭਰਾ, ਇੱਕ ਤੇ ਤੁਸੀਂ ਜਿਹੜਾ ਪੰਜਾਬ ਦੇ ਮੁੱਦਿਆਂ 'ਤੇ ਕੋਈ ਬੋਲਦਾ ਨਾ, ਉਹਨਾਂ ਨੂੰ ਬਾਈ ਸਪੋਰਟ ਕਰਿਓ, ਵੱਧ ਤੋਂ ਵੱਧ ਵੋਟਾਂ ਅੰਮ੍ਰਿਤਪਾਲ ਨੂੰ ਪਾ ਕੇ ਉਹਨੂੰ ਜਿਤਾਓ ਉੱਥੇ, ਉਹ ਵਿਚਾਰਾ ਜੇਲ੍ਹ ਦੇ ਵਿੱਚੋਂ ਬਾਹਰ ਆ ਜੇ।
ਪਾ ਕੇ, ਹਾਂ, ਜਿਤਾਓ, ਬਾਹਰ ਆ ਜਾਏ,
ਕੀ ਗੱਲ, ਮੈਂ ਤਾਂ ਕਹਿੰਦਾ ਕਿੰਨਾ ਪੰਜਾਬ ਦੇ ਮੁੰਡੇ ਨਸ਼ਾ ਕਰਦੇ ਆ ਯਾਰ, ਤੁਹਾਡੀ ਇੱਕ ਇੱਕ ਵੋਟ ਆ, ਉਹ ਤੁਹਾਡੀ ਵੋਟ ਇਹੋ ਜਿਹੀ ਆ ਉਹ ਬੰਦੇ ਨੂੰ ਬਾਹਰ ਕੱਢ ਸਕਦੀ ਹੈ ਨਾ।
ਹਾਂਜੀ, ਬਾਹਰ ਕੱਢ ਸਕਦੀ ਹੈ, ਸਹੀ ਗੱਲ ਹੈ ਬਾਈ, ਬੇਨਤੀ ਆ,
ਮੈਂ ਇਹੀ ਗੱਲ ਹੱਥ ਜੋੜ ਕੇ ਬੇਨਤੀ ਆ, ਜਿੰਨੇ ਮਾਂ ਪਿਓ ਆ, ਜਿੰਨੇ ਬਜ਼ੁਰਗ ਆ ਬਾਈ, ਤੁਸੀਂ ਸਾਰੇ ਨਾ ਆਪਦੇ ਮੁੰਡਿਆਂ ਨੂੰ ਵੀ 5-4 ਮਿੰਟ ਸਕੂਲ ਲਾਇਆ ਕਰੋ, ਆਂਢ ਗੁਆਂਢ 'ਚ ਰਿਸ਼ਤੇਦਾਰਾਂ ਨੂੰ ਕਿਹਾ ਕਰੋ ਆਪਾਂ ਅੰਮ੍ਰਿਤਪਾਲ ਨੂੰ ਜਿਤਾ ਕੇ ਲੈ ਕੇ ਆਗੇ।
ਹਾਂਜੀ,
ਉੱਥੋਂ ਆਪਾਂ ਜੇਲ੍ਹ 'ਚ ਜਦੋਂ ਉਹ ਬੰਦਾ ਜਿੱਤਿਆ, ਉੱਥੋਂ ਆਪਾਂ ਗੱਡੀਆਂ ਭਰ ਭਰ ਕੇ ਲੈ ਕੇ ਜਾ ਕੇ ਕਢਾ ਕੇ ਲੈ ਕੇ ਆ ਗਏ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹ ਜਿਹੜੇ ਆਪਣੇ ਸੱਚ ਬਾਜ ਦੀ ਬਾਜ ਬਣਦੇ ਆ ਨਾ ਪੰਜਾਬ ਦੇ ਮੁੱਦਿਆਂ ਦੀ, ਉਹੋ ਜਿਹੇ ਬੰਦੇ ਚੁਣੋ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ।
ਬੇਨਤੀ ਆ,
ਜਿਹੜੇ ਲੀਡਰ ਆਪਾਂ ਨੂੰ 70 ਸਾਲ ਤੋਂ ਲੁੱਟਦੇ ਆਏ ਆ, ਇਹ ਬਾਈ ਕੁਛ ਨਾ ਕੁਛ ਇਹਨਾਂ ਦੀ ਅਕਲ ਟਿਕਾਣੇ ਆਵੇ। ਇਹ ਝੂਠ ਝਾੜ ਮਾਰ ਕੇ ਵੋਟਾਂ ਲੈ ਜਾਂਦੇ ਆ, ਮੁੜ ਕੇ ਆਪਾਂ ਰਹੇ ਨੇ ਪਛਤਾਉਂਦੇ।
ਹਾਂ,
ਇਹ ਤੁਸੀਂ ਹਾਲ ਦੇਖ ਹੀ ਲਿਆ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ ਅਤੇ ਤੁਹਾਡੀ ਇੱਕ ਇੱਕ ਵੋਟ ਕੀਮਤੀ ਆ ਬਾਈ। ਕੀ ਲੋੜ ਸੀ ਇਹਨੂੰ ਬੋਲਣ ਦੀ? ਬੰਦਾ ਆਪਦਾ ਘਰੇ ਤਕੜਾ ਸੀ, ਕੀ ਲੋੜ ਸੀਗੀ?
ਹੂੰ,
ਇਹ ਬੋਲਿਆ ਤਾਂ ਯਾਰ ਜਵਾਨੀ ਦੀ ਖਾਤਰ ਹੀ ਆ, ਜਵਾਨੀ ਦਲਦਲ 'ਚ ਧੱਕੀ ਜਾਂਦੀ।
ਸਹੀ ਗੱਲ ਆ, ਗਰੀਬ ਖਾਤਰ ਹੀ ਬੋਲਿਆ, ਸਹੀ ਗੱਲ ਆ, ਹਾਂ,
ਦੀਪ ਸਿੱਧੂ ਬੋਲਿਆ ਸੀਗਾ, ਉਹਦੀ ਚਣਕ ਲੱਗੀ, ਮੁੰਡੇ ਕਿੰਨੇ ਦੇਖ ਲਾ ਨਸ਼ਿਆਂ ਤੋਂ ਦੂਰ ਹੋ ਗਏ ਸੀ। ਉਦੋਂ ਬਾਅਦ 'ਚ ਅੰਮ੍ਰਿਤਪਾਲ ਆਇਆ, ਹੁਣ ਮੁੰਡੇ ਫਿਰ ਉਹੀ ਬਾਈ ਨਸ਼ਿਆਂ 'ਚ ਲੱਗ ਗਏ।
ਦੂਰ ਹੋ ਗਏ,
ਤੇ ਮੈਂ ਇਹੀ ਕਹਿਣਾ ਹਰੇਕ ਦੇ ਮਾਂ ਪਿਓ ਨੂੰ, ਹਰੇਕ ਭਰਾ ਨੂੰ, ਬਾਈ ਤੁਸੀਂ ਅੰਮ੍ਰਿਤਪਾਲ ਦਾ ਸਾਥ ਦਿਓ। ਸਾਰੇ ਵੀਰਾਂ ਦਾ ਧੰਨਵਾਦ। ਤੇ ਅਕਾਲੀ ਦਲਾਂ ਨੂੰ ਬਾਈ ਸਵਾਲ ਕਰਿਓ, ਤੁਹਾਡੇ ਆਪਣੇ ਰਾਜ 'ਚ ਕਿੰਨਾ ਨਸ਼ਾ ਵਿਕਦਾ ਸੀ, ਸੀਸੀਆਂ, ਗੋਲੀਆਂ, ਕੈਰੀਆਂ, ਕਿੰਨਾ ਘਾਣ ਕੀਤਾ। ਤੁਸੀਂ ਭੁੱਕੀ ਬੰਦ ਕਰਾਈ, ਬਠਿੰਡੇ ਨੂੰ ਬੰਦਾ ਉਤਰ ਦਿੰਦੇ ਸੀ, ਇਹਨਾਂ ਦੇ ਰਾਜ 'ਚ ਹੀ ਮਹਿੰਗੀ ਹੋਈ ਆ। ਤੇ ਮੈਂ ਇਹੀ ਗੱਲ ਕਹਿਣਾ, ਜੋ ਘਾਣ ਕੀਤਾ ਇਹ ਅਕਾਲੀਆਂ ਦਲਾਂ ਨੇ ਤੇ ਕਾਂਗਰਸੀਆਂ ਨੇ ਕੀਤਾ, ਤੇ ਆਮ ਪਾਰਟੀ ਵੀ ਨਹੀਂ ਚੰਗੀ, ਉਹ ਸਾਰਿਆਂ ਨੇ ਰਿਜ਼ਲਟ ਦੇਖ ਹੀ ਲਿਆ। ਤੇ ਪਰ ਮੇਰੀ ਹੱਥ ਜੋੜ ਕੇ ਬੇਨਤੀ ਆ, ਅੰਮ੍ਰਿਤਪਾਲ ਦਾ ਸਾਥ ਦਿਓ, ਵੱਧ ਤੋਂ ਵੱਧ ਵੋਟਾਂ ਪਾ ਕੇ ਵੀ ਜਿਤਾਇਓ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।